ਵਿਧਾਨ ਸਭਾ ਹਲਕਾ ਦੀਨਾਨਗਰ ਪੁਲਿਸ ਸਟੇਸ਼ਨ ਬਰਿਆੜ ਚੌਂਕੀ अधीन आते गांव रंजीत बाग में एक रजवाहे में नौजवान की बोरी में बांधकर लाश मिलने की खबर सामने आई है। इस घटना से इलाके में दहशत का माहौल बना हुआ है। मृतक की पहचान रोहित कुमार, 18 साल, पुत्र रमेश लाल, निवासी दाखिला के रूप में हुई है। आज सुबह अचानक संबंधित विभाग के कर्मचारी जब उस रजवाहे में जांच करने पहुंचे तो जब एक बोरी शक्की हालातों में देखी गई तो उन्हें इस संबंधी आसपास के लोगों को सूचित किया। जब उनके सामने बोरी खोली गई तो एक युवक की लाश मिलने पर, जिसके शरीर पर कई तरह के चोट के निशान भी थे। वहीं सूचना मिलते ही मौके पर पहुंचे परिवार द्वारा हत्या की शंका जताई जा रही है। उधर इस संबंधी सूचना मिलने पे डीएसपी दीनानगर सुरिंदर सिंह मौके पर पहुंचे, जिन्होंने द्वारा जांच शुरू कर दी।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
JDH fashion, new ਜੰਗੀ ਦੀ ਹੱਟੀ। ਇੱਥੇ lady suit, palazzo suit, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਕੀ ਲੱਗਦਾ ਸੀ ਇਹ ਲੜਕਾ?
ਮੇਰਾ ਬੇਟਾ ਜੀ।
ਕੀ ਗੱਲ ਹੋ ਗਈ ਜੀ?
ਤੇ ਪਤਾ ਨਹੀਂ ਮੈਨੂੰ ਕੋਈ ਫੋਨ ਦਾ ਦੋਸਤ ਹੈਗਾ ਹੈ, ਕਹਿੰਦੇ ਇੱਥੇ ਰੌਲਾ ਪਿਆ ਵਾ, ਰੌਲਾ ਪਿਆ ਵਾ ਵੀ ਕੋਈ ਕਿਸੇ ਨੂੰ ਚੁੱਕ ਕੇ ਲੈ ਗਏ, ਚੁੱਕ ਕੇ ਲੈ ਗਏ। ਤੇ ਮੈਂ ਤੇ ਆਟੋ ਠੀਕ ਕਰਾਉਣ ਡਿਆ ਸੀ ਝੰਡੇ ਚੱਕ। ਮੈਂ ਉੱਥੋਂ ਦੌੜਾ ਹੀ ਆਇਆ, ਘਰ ਆ ਕੇ ਪੁੱਛਿਆ, ਘਰ ਦੇ ਕਹਿੰਦੇ ਨਹੀਂ ਲੱਭਣ। ਸੌ ਵੱਲ ਨੂੰ ਹਵੇਲੀਆਂ ਨੂੰ ਗਏ ਆ, ਉੱਥੇ ਰਸਤੇ 'ਚ ਕਿਸੇ ਨੂੰ ਪੁੱਛਿਆ ਤੇ ਇੱਕ ਮੁੰਡਾ ਕਹਿੰਦਾ ਮੈਂ ਵੇਖਿਆ ਇੱਕ ਮੁੰਡੇ ਨੂੰ ਖੜਦੇ ਨੂੰ, ਬੋਰੀ 'ਚ ਪਾਇਆ ਦਾ, ਪਤਾ ਨਹੀਂ ਕੌਣ ਆ, ਕੁੜੀ ਆ ਕਿ ਮੁੰਡਾ ਵਾ। ਮੈਂ ਕਿਹਾ, ਕਿੱਧਰ ਨੂੰ ਗਏ? ਕਹਿੰਦੇ ਇੱਧਰ ਨੂੰ। ਮੈਂ ਕਿਹਾ, ਪਤਾ ਕੌਣ ਆ? ਕਹਿੰਦੇ ਮੁੰਡਾ ਇੱਕ। ਅਸੀਂ ਫੇਰ ਉਹਨਾਂ ਕੀ ਕੀਤਾ ਵੀ ਅਸੀਂ ਉਹਨਾਂ ਦੇ ਘਰ ਚੱਲ ਗਏ, ਹੌਲੀ ਹੌਲੀ ਫੋਟੋ ਕੱਢੀ ਤੇ ਘਰ ਚੱਲ ਗਏ। ਘਰ ਜਾ ਕੇ ਉਹਨਾਂ ਨੇ ਮਾਤਾ ਨੂੰ ਪੁੱਛਿਆ ਵੀ ਏਦਾਂ ਏਦਾਂ ਗੱਲ ਆ। ਉਹ ਕਹਿੰਦੇ ਵੀ ਮੇਰਾ ਮੁੰਡਾ ਜਿਹੜਾ ਨਾ ਕਾਲਜ ਗਿਆ ਹੋਇਆ, ਸਵੇਰ ਦਾ ਕਾਲਜ ਗਿਆ ਹੋਇਆ ਵਾ।
ਠੀਕ ਹੈ ਜੀ, ਚਲੋ ਠੀਕ ਆ। ਉੱਥੇ ਰੌਲਾ ਪੈ ਗਿਆ, ਬੰਦੇ ਇਕੱਠੇ ਹੋ ਗਏ, ਗੱਲਾਂ ਕਰਦੇ ਕਰਦੇ ਮੁੜ ਕੇ ਜਦੋਂ ਉਹ ਮੁੰਡਾ ਕਹਿੰਦਾ ਮੈਂ ਫੋਨ ਕਰਦਾ ਉਹਨੂੰ ਵੀ ਤੂੰ ਕਿੱਥੇ ਆ। ਜਦੋਂ ਉਹਨੂੰ ਫੋਨ ਪੁੱਛਿਆ, ਉਹ ਮੁੰਡੇ ਨੂੰ ਕਹਿੰਦਾ ਕਿ ਮੈਂ ਤੇ ਮਾਸੀ ਕੋਲੋਂ ਗਿਆ ਹੋਇਆ ਵਾਂ। ਇੱਕ ਪੁੱਤਰ ਆ ਤੇ ਇੱਕ ਮੇਰੀ ਬੇਟੀ ਹੈ, ਇਕੱਲਾ ਹੀ ਆ ਮੇਰਾ ਪੁੱਤਰ।
ਕਿੰਨੀ ਉਮਰ ਸੀ?
ਇਹ 18 ਸਾਲ ਦੀ, ਹੁਣ ਹੋਇਆ 18 ਸਾਲਾਂ ਦਾ।
ਹੁਣ ਪੁਲਿਸ ਕਾਰਵਾਈ ਕੀਤੀ ਤੇ?
ਪੁਲਿਸ ਆਈ ਹੈ ਜੀ, ਉਹ ਲੱਗੀ ਹੈ ਕਾਰਵਾਈ, ਉਦੋਂ ਦੇ ਲੱਗੇ ਹੋਏ ਆ, ਉਦੋਂ ਦੇ ਦੌੜ ਭੱਜ ਕਰਨ ਦੇ ਆ ਜੀ ਉਹ। ਜੀ ਦੇਖੋ, ਹਾਲ ਤੇ ਇਨਸਾਫ ਚਾਹੀਦਾ। ਪਾਪਾ ਉਹਦੀ ਹੋ ਜਾ, ਪਾਪਾ ਭਲਸੀਆਂ ਦੀ ਹੋ ਜਾ, ਵੇਖ ਲਾ ਪੁੱਤ ਨੂੰ।
ਇੱਕ ਇਨਫੋਰਮੇਸ਼ਨ ਆਈ ਸੀ ਹੁਣੇ ਥੋੜੀ ਦੇਰ ਪਹਿਲਾਂ ਹੀ ਸਾਡੇ ਚੌਂਕੀ ਇੰਚਾਰਜ ਨੂੰ ਵੀ ਇੱਥੇ ਇੱਕ ਡੈੱਡ ਬੋਡੀ ਪਈ ਹੈ। ਅਸੀਂ ਮੌਕੇ ਤੇ ਆਏ ਆ, ਇੱਕ ਲੜਕਾ ਆ ਰੋਹਿਤ ਨਾਂ ਦਾ, ਉਹਦੀ ਡੈੱਡ ਬੋਡੀ ਆ, ਦਾਖਲੇ ਪਿੰਡ ਦਾ ਰਹਿਣ ਵਾਲਾ ਆ ਔਰ ਜੋ ਦੱਸ ਰਹੇ ਆ ਵੀ ਉਹਦਾ ਮਰਡਰ ਕੀਤਾ ਗਿਆ ਹੈ ਔਰ ਉਹਦੇ ਸਿਰ ਦੇ ਵਿੱਚ ਸੱਜੇ ਪਾਸੇ ਸੱਟ ਲੱਗੀ ਹੋਈ ਹੈ। ਬਾਕੀ ਵੈਰੀਫਾਈ ਕਰ ਰਹੇ ਆ ਔਰ ਬਣਦੀ ਕਾਰਵਾਈ ਜਿਹੜੀ ਕਰ ਰਹੇ ਆ।
ਕਿਹਦੇ ਪਿੰਡ ਦਾ ਦੱਸਿਆ ਜਾ ਰਿਹਾ ਜੀ?
ਦਾਖਲੇ ਪਿੰਡ ਦਾ।
ਕਿੰਨੀ ਕੁ ਸਾਲ ਉਮਰ ਹੋਈ ਜੀ ਮੁੰਡੇ ਦੀ?
ਇਹ 18 ਸਾਲ ਦੀ ਏਜ ਹੈ ਜੀ।
ਹੁਣ ਕੀ ਅੱਗੇ ਕਾਰਵਾਈ ਕੀਤੀ ਗਈ?
FIR ਦਰਜ ਕਰਾਂਗੇ ਜੀ ਮਰਡਰ ਦੀ ਔਰ ਬਾਕੀ ਗਾਂ ਫਰਦਰ ਜਿਹੜੇ ਬੰਦਿਆਂ ਦੇ ਨਾਂ ਆਉਣਗੇ, ਉਹਨਾਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਉਹਨਾਂ ਦੇ ਘਰ ਵੱਲੋਂ ਕੁਝ ਦੱਸਿਆ ਗਿਆ ਜੀ ਕੋਈ ਰੰਜਿਸ਼ ਵਗੈਰਾ?
ਅਜੇ ਦੱਸ ਰਹੇ ਆ ਜੀ, ਪੁੱਛ ਰਹੇ ਆ ਜੀ, ਗੱਲਬਾਤ ਚੱਲ ਰਹੀ ਹੈ।